ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪੰਜਾਬ ਦੇ ਵਿੱਚ ਡੇਰਾਵਾਦ, ਸਾਡੇ ਹੋਰ ਲਾ ਲਓ ਕੋਈ ਸੰਤ ਸਮਾਜ, ਦੇਖੋ ਪੰਜਾਬ ਤੇ ਉਹ ਆ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਾ ਪਰਿਵਾਰ ਵਾਰ ਕੇ ਭਾਰਤ ਦੇਸ਼ ਆਜ਼ਾਦ ਕਰਾਇਆ। ਸਭ ਤੋਂ ਵੱਡੀ ਕੁਰਬਾਨੀ ਦਸਵੇਂ ਪਾਤਸ਼ਾਹ ਦੀ। ਸਾਨੂੰ ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਲੋੜ ਹੈ, ਨਾ ਕਿ ਅਸੀਂ ਡੇਰੇਵਾਦ ਦੇ ਮਗਰ ਪਈਏ, ਸੰਪਰਦਾਵਾਂ ਦੇ ਮਗਰ ਪਈਏ। ਜੇ ਅਸੀਂ ਮੰਨਣਾ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮੰਨੋ, ਜਿਨ੍ਹਾਂ ਨੇ ਸਾਰਾ ਪਰਿਵਾਰ ਸਾਡੇ ਲਈ ਵਾਰਿਆ, ਸਾਰੇ ਬੱਚੇ ਸਾਡੇ ਲਈ ਵਾਰੇ ਆ। ਅਸੀਂ ਡੇਰਿਆਂ ਮਗਰ ਪੈ ਜਾਣੇ ਆ, ਸੰਤਾਂ ਮਗਰ, ਸਾਧਾਂ ਮਗਰ। ਤੁਸੀਂ ਆਹ ਵੇਖ ਸਕਦੇ ਸਾਧ ਕੀ ਕਰ ਰਹੇ ਆ। ਇੱਕ ਲੋਕ ਜਾਂ ਸਾਡੇ ਪੰਜਾਬ ਦੀਆਂ ਬੀਬੀਆਂ ਲਾ ਲਓ, ਉੱਥੇ ਮੱਥੇ ਪੈਸੇ ਟੇਕੀ ਜਾਂਦੀ ਹੈ। ਹੁਣ ਜਿੰਨੇ ਵੀ ਪੰਜਾਬ ਦੇ ਡੇਰੇਵਾਦ ਏ, ਉਹਨਾਂ ਸਾਰਿਆਂ ਨੇ ਜਾ ਕੇ ਪੰਜਾਬ ਬਾਹਰ ਜ਼ਮੀਨਾਂ ਖਰੀਦ ਲਈ ਆ। ਕੋਈ ਕੈਨੇਡਾ ਖਰੀਦ ਰਿਹਾ, ਕੋਈ ਅਮਰੀਕਾ 'ਚ ਖਰੀਦ ਰਿਹਾ। ਪੰਜਾਬ ਬਾਰੇ ਨਹੀਂ ਕੋਈ ਸੋਚਦਾ। ਹੁਣ ਪੰਜਾਬ ਦਾ ਕੋਈ ਭਵਿੱਖ ਹੈ? ਸਾਡੇ ਬੱਚੇ ਸਾਰੇ ਬਾਹਰ ਭੱਜੇ ਜਾਂਦੇ ਆ। ਤੇ ਪੰਜਾਬ ਦੇ ਵਿੱਚ ਤੁਸੀਂ ਕੰਮ ਕਰੋ, ਕੋਈ ਚੰਗੇ ਹਸਪੀਟਲ ਬਣਾ ਲਓ, ਕੋਈ ਚੰਗੇ ਕਾਲਜ ਬਣਾ ਲਓ, ਕੋਈ ਗਰੀਬਾਂ ਨੂੰ ਵਧੀਆ ਘਰ ਪਾ ਕੇ ਦੇ ਦਿਓ। ਉਹ ਚੀਜ਼ ਨਹੀਂ ਸੋਚਦੇ, ਸਿਰਫ ਲੋਕ ਸੰਤਾਂ ਦੇ ਮਗਰ ਲੱਗੇ ਹੋਏ ਨੇ, ਸੰਪਰਦਾਵਾਂ ਦੇ ਮਗਰ।
ਤੇ ਫਿਰ ਇੱਕ ਚੀਜ਼ ਇਹ ਵੀ ਹੈ ਕਿ ਇੱਕ ਕੁੜੀ ਜਦ ਮੁੱਕਰ ਜਾਂਦੀ ਹੈ ਜਾਂ ਉਹਦੀ ਫੈਮਿਲੀ ਨਾਲ ਨਹੀਂ ਖੜਨ ਨੂੰ ਤਿਆਰ ਹੈ, ਫਿਰ ਅੰਮ੍ਰਿਤਪਾਲ ਮਹਿਰੋਂ ਕਿਉਂ ਅੱਗੇ ਆ ਕੇ ਸਾਥ ਦੇ ਰਹੇ ਨੇ? ਮੰਨਿਆ ਕਿ ਉਹਨਾਂ ਨੇ ਜ਼ੁਬਾਨ ਕੀਤੀ ਸੀ ਕਿ ਮਦਦ ਕਰਾਂਗਾ, ਮੈਂ ਨਾਲ ਖੜਾ ਤੁਹਾਡੇ, ਜਦੋਂ ਸਾਰੇ ਮੁੱਕਰ ਗਏ ਫਿਰ ਵੀ ਕਿਉਂ ਨਾਲ ਤੁਰਨ ਦੀ ਨੌਬਤ ਕਿਉਂ ਹੈ?
ਦੇਖੋ, ਗੱਲ ਇਹ ਨਾ, ਮਸਲਾ ਤੇ ਹੁਣ ਦੇਖੋ ਅੰਮ੍ਰਿਤਪਾਲ ਸਿੰਘ ਖੜਿਆ ਨਾਲ ਉਹਦੇ ਨਾ, ਪਤਾ ਆਪਾਂ ਨੂੰ। ਬਾਕੀ ਸਭ ਤੋਂ ਵੱਡੀ ਤੇ ਗੱਲ ਇਹ ਵੀ ਹੁਣ ਜੇ ਤੇ ਇੱਕ ਕੁੜੀ ਦਾ ਰਿਲੇਸ਼ਨ ਹੁੰਦਾ ਨਾ, ਹੁਣ ਤਿੰਨ ਚਾਰ ਕੁੜੀਆਂ ਨਾਲ ਵੀਡੀਓ ਦੀ ਵਾਇਰਲ ਹੋ ਗਈ ਬਾਬੇ ਦੀ, ਹਨਾ, ਪੰਜ ਛੇ ਵੀਡੀਓ ਆ ਗਈਆਂ।
ਹਾਂਜੀ, ਪੰਜ ਛੇ ਵੀਡੀਓਜ਼ ਆ ਗਈਆਂ।
ਇਸ ਕਰਕੇ ਆਪਾਂ ਇਹ ਕਹਿ ਸਕਦੇ ਵੀ ਉਹ ਬਾਬੇ ਦਾ ਧੰਦਾ ਸੀ। ਚਲੋ ਇੱਕ ਕੁੜੀ ਨਾਲ ਹੈ ਸੀ, ਜਾਂ ਤੂੰ ਉਹਦੇ ਨਾਲ ਵਿਆਹ ਕਰਾ, ਆਨੰਦ ਕਾਰਜ ਕਰਾ, ਉਹ ਠੀਕ ਸਹੀ ਆ, ਕਿਉਂਕਿ ਸਾਡੇ 'ਚ ਆਨੰਦ ਕਾਰਜ ਆਪਾਂ ਕਰਾ ਸਕਦੇ, ਉਹ ਵੀ ਸੀਮਤ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਹੁਣ ਵਾਰ-ਵਾਰ ਕੁੜੀਆਂ ਨਾਲ ਵੀਡੀਓ ਵਾਇਰਲ ਹੋਣੀ ਆ। ਦੇਖੋ, ਜੇ bhai amritpal singh mehron ਖੜਿਆ ਹੈ, ਜੇ ਕੁੜੀ ਬਿਆਨ ਮੁੱਕਰਦੀ ਏ, ਕੁੜੀ ਵੀ ਪੈਸੇ ਲੈ ਸਕਦੀ ਏ। ਕੀ ਪਤਾ ਪੈਸੇ ਲੈ ਕੇ ਮੁੱਕਰੀ ਜਾਂ ਕਿ ਇਹਦੇ ਸਿਆਸੀ ਪ੍ਰੈਸ਼ਰ ਪੈ ਰਿਹਾ ਕੁੜੀ ਤੇ, ਕਿਉਂਕਿ ਜਿਹੜੇ ਬਾਬਾਵਾਦ ਹੈ, ਡੇਰੇਵਾਦ, ਇਹਨਾਂ ਦੀਆਂ ਜੜ੍ਹਾਂ ਬੜੀਆਂ ਲੰਮੀਆਂ ਨੇ, ਕਿਉਂਕਿ ਸਰਕਾਰਾਂ ਇਹਨਾਂ ਤੋਂ ਚੱਲਦੀ ਹੈ। ਹੁਣ ਸਰਸੇ ਵਾਲਾ ਬਾਬਾ ਲਾ ਲਓ ਤੁਸੀਂ, ਉਹ 'ਤੇ ਰੇਪ ਦੇ ਕੇਸ ਪਏ, ਕਤਲ ਦੇ ਕੇਸ ਪਏ, ਅੱਜ ਉਹ ਬਾਹਰ ਹੈ,
ਪੈਰੋਲ ਬਾਰ-ਬਾਰ ਮਿਲ ਰਹੀ ਹੈ।
ਵਾਰ-ਵਾਰ ਪੈਰੋਲ ਮਿਲ ਰਹੀ ਹੈ। ਸਾਡੇ ਬੰਦੀ ਸਿੰਘ ਲਾ ਲਓ, 32-32 ਸਾਲ, 30-30 ਸਾਲ ਸਜ਼ਾਵਾਂ ਹੋ ਗਈਆਂ ਉਹਨਾਂ ਦੇ। ਸੰਵਿਧਾਨ ਕਹਿੰਦਾ ਵੀ ਬੰਦੀ ਸਿੰਘ ਬਾਹਰ ਕੱਢੋ, ਉਹ ਫੇਰ ਅੰਦਰ ਨੇ। ਜਿਹੜੇ ਬਲਤਕਾਰੀ ਉਹ ਫੇਰ ਬਾਹਰ ਆ। ਕਿਉਂਕਿ ਇਹ ਚੀਜ਼ਾਂ ਸਾਡੇ ਲੋਕਾਂ ਨੇ ਸੋਚਣੀਆਂ, ਸਾਨੂੰ ਸਰਕਾਰਾਂ ਬਣਾਉਣ ਲੱਗੇ ਸੋਚਣ ਦੀ ਲੋੜ ਹੈ।
ਅੱਛਾ, ਹੁਣ ਜੱਥਾ ਤੁਹਾਡਾ ਨਾਲ ਜਾ ਰਿਹਾ ਅੰਮ੍ਰਿਤਪਾਲ ਮਹਿਰੋਂ ਦੇ, ਜਾਂ ਕੁੜੀ ਨੂੰ ਇਨਸਾਫ ਦਿਵਾਉਣ ਜਾ ਰਹੇ ਹੋ ਜਾਂ ਡੇਰਾਵਾਦ ਖਤਮ ਕਰਨ ਜਾ ਰਹੇ ਹੋ, ਕੀ ਹੈ?
ਦੇਖੋ, ਸਭ ਤੋਂ ਵੱਡੀ ਤੇ ਗੱਲ ਅਸੀਂ ਇਹ ਕਹਿੰਦੇ ਵੀ ਜਿਹੜਾ ਡੇਰਾਵਾਦ ਹੈ, ਜਿਹੜੇ ਪੰਜਾਬ ਲਈ ਨਹੀਂ ਕੁਛ ਕਰ ਰਹੇ, ਆਪਣੇ ਸਵਾਰਥਾਂ ਲਈ, ਆਪਣੇ ਗੰਦੇ ਕੰਮਾਂ ਨੂੰ, ਡੇਰਿਆਂ ਨੂੰ ਵਰਤ ਰਹੇ ਆ। ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਆ, ਉੱਥੇ ਗੁਰੂ ਦੀ ਗੱਲ ਹੋਣੀ ਚਾਹੀਦੀ ਹੈ। ਚੰਗੇ ਕੰਮ ਹੋਣ, ਭਲੇ ਦੇ ਕੰਮ ਹੋਣ। ਜੇ ਡੇਰਿਆਂ ਦੇ ਵਿੱਚ ਇਹੋ ਜਿਹੇ ਗੰਦੇ ਕੰਮ ਹੋਣਗੇ ਤੇ ਡੇਰੇ ਅਸੀਂ ਬਿਲਕੁਲ ਬੰਦ ਕਰਾਵਾਂਗੇ। ਜੇ bhai amritpal singh ਸੱਚਾ ਏ, ਲੋਕ ਪੰਜਾਬ ਦੇ ਨਾਲ ਖੜੇ ਆ, ਸੱਚ ਦੇ ਨਾਲ ਅਸੀਂ ਹਮੇਸ਼ਾ ਖੜੇ ਆ ਤੇ ਅੱਜ ਵੀ ਖੜਾਂਗੇ।
ਅੱਗੇ ਕੋਈ ਹੋਰ ਸਰਕਾਰ ਨੂੰ ਬੇਨਤੀ ਹੈ? ਕਿਉਂਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਮੈਨੂੰ ਲੱਗਦਾ ਕਿ ਉਂਗਲਾਂ ਤੇ ਹੁਣ ਗਿਣਨਾ ਮੁਸ਼ਕਿਲ ਹੈ, ਇੰਨਾ ਕੁ ਵੱਧ ਰਿਹਾ।
ਦੇਖੋ, ਸਰਕਾਰਾਂ ਹੀ ਅਜੇ ਡਾਵਾਂ ਡੋਲ, ਆਪਾਂ ਨੂੰ ਪਤਾ ਪੰਜਾਬ ਦੀ ਆ। ਇਸ ਕਰਕੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਅਸੀਂ ਇਹ ਕਹਿੰਦੇ ਆ ਵੀ ਹਰ ਬੰਦੇ ਨਾਲ ਇਨਸਾਫ ਕਰੋ। ਤੇ ਜਿਹੜੇ ਸਿਆਸੀ ਲੀਡਰ ਆ, ਦੇਖੋ, ਜੇ ਅੱਜ ਉਹ ਧੱਕਾ ਕਰਨਗੇ ਤੇ ਪੰਜਾਬ ਗਾਂਹ 2 ਸਾਲ ਬਾਅਦ ਲੋਕ ਨਹੀਂ ਚੁਣਨਗੇ। ਜੇ ਅੱਜ 92% ਲੋਕਾਂ ਨੇ ਐਮਐਲਏ ਜਿਤਾਏ ਆ ਤੇ ਲੋਕਾਂ ਦੇ ਵਿਸ਼ਵਾਸ ਤੇ ਖੜੋ, ਕਿਸੇ ਵੀ ਬੰਦੇ ਨਾਲ ਧੱਕਾ ਨਾ ਕਰੋ, ਸੱਚ ਤੇ ਖੜੋ। ਜੇ ਉਹ ਬਾਬੇ ਨੇ ਰੇਪ ਕੀਤੇ, ਇੰਨੀਆਂ ਵੀਡੀਓ ਵਾਇਰਲ, ਉਹ ਤੇ ਪਰਚਾ ਦਿਓ, ਤੇ ਨਾ ਕਿ ਤੁਸੀਂ ਕਿਸੇ ਨਜਾਇਜ਼ ਸਿੰਘ ਨੂੰ, ਨਜਾਇਜ਼ ਬੰਦੇ ਨੂੰ ਕਦੀ ਤੰਗ ਨਾ ਕੀਤਾ ਜਾਵੇ। ਜਿਵੇਂ ਭਾਵੇਂ amritpal singh ਆ, ਉਹਦਾ ਕੋਈ ਗੱਲ ਨਹੀਂ, ਜੇ ਉਹਨੇ ਚੰਗਾ ਕੰਮ ਕੀਤਾ ਹੈ ਤੇ ਸਰਕਾਰਾਂ ਨੂੰ ਉਹਦੇ ਖਿਲਾਫ ਨਹੀਂ ਚੱਲਣਾ ਚਾਹੀਦਾ।
ਇਹ ਇੱਕ ਬੰਦਾ ਹੈ ਜੋ ਕਿ ਚਲੋ ਠੀਕ ਹੈ, ਗਲਤ ਹੁੰਦਾ ਨਹੀਂ ਬਰਦਾਸ਼ਤ ਕਰ ਪਾ ਰਿਹਾ, ਬਟ ਪ੍ਰੈਸ ਕਾਨਫਰੰਸ ਦੇ ਵਿੱਚ ਰੋਣ ਹਾਕਾ ਹੋ ਗਿਆ ਉਹ ਬੰਦਾ। ਸੋਚ ਸਕਦੇ ਹੋ ਕਿੰਨਾ ਮਜਬੂਰ ਹੋਊਗਾ ਜਾਂ ਅੰਦਰ ਉਹਦੇ ਕੀ ਹੈ।
ਦੇਖੋ, ਇੱਕ ਬੰਦਾ ਕਿਸੇ ਦਾ ਭਲਾ ਕਰ ਰਿਹਾ। ਦੇਖੋ, ਧੀਆਂ ਭੈਣਾਂ ਸਾਰਿਆਂ ਦੀ ਹੈ ਨਾ। ਇੱਕ ਭੈਣ ਦਾ ਬੰਦੇ ਨੇ ਭਲਾ ਕੀਤਾ, ਇੱਕ ਦਾ ਕੀਤਾ, ਦੋ ਦਾ ਕੀਤਾ, ਤਿੰਨ ਦਾ ਕੀਤਾ, ਉਹੀ ਧੀਆ ਭੈਣਾਂ ਮੁੱਕਰ ਰਹੀ ਹੈ ਜਾਂ ਪੈਸੇ ਲਾ ਕੇ ਜਾਂ ਪ੍ਰੈਸ਼ਰ ਥੱਲੇ, ਕਿਉਂਕਿ ਉੱਥੇ ਜੇ ਉਹ ਬੰਦਾ ਉਹਨਾਂ ਲਈ ਸਿਰ ਦੇਣ ਨੂੰ ਤਿਆਰ ਸੀਗਾ ਤੇ ਉਹ ਧੀਆ ਭੈਣਾਂ ਨੂੰ ਉਹਦੇ ਨਾਲ ਖੜਨ ਦੀ ਲੋੜ ਸੀ, ਤੇ ਜੇ ਨਾਲ ਨਹੀਂ ਖੜਨਾ ਸੀ ਤੇ ਉਹਨੂੰ ਉਦੋਂ ਸੱਦਣਾ ਨਹੀਂ ਚਾਹੀਦਾ ਵੀ ਸਾਡੇ ਨਾਲ ਧੱਕਾ ਹੋ ਰਿਹਾ। ਜੇ ਸੱਦਿਆ ਧੱਕੇ ਵਾਸਤੇ ਤੇ ਫਿਰ ਅੱਜ ਉਹਦੇ ਨਾਲ ਖੜਨਾ ਚਾਹੀਦਾ ਸੀ, ਕਿਉਂਕਿ ਕੱਲ ਨੂੰ ਲੋਕਾਂ ਦਾ ਵਿਸ਼ਵਾਸ ਸਾਡੀ ਦੁਖੀ ਭੈਣਾਂ ਤੇ, ਤੁਹਾਡੀਆਂ ਮਾਵਾਂ ਤੇ ਬਣਿਆ ਰਵੇ ਲੋਕਾਂ ਦਾ ਵਿਸ਼ਵਾਸ।
ਲਾਸਟ ਟਾਈਮ ਇੰਟਰਵਿਊ ਦੇ ਵਿੱਚ ਤੁਸੀਂ ਕਿਹਾ ਸੀ ਕਿ ਅਸੀਂ ਹਿੱਕ ਠੋਕ ਕੇ ਨਾਲ ਖੜੇ ਆ ਤੇ ਜਾਵਾਂਗੇ, ਤੇ ਉਹ ਦਿਨ ਮੈਨੂੰ ਨਹੀਂ ਪਤਾ ਸੀ ਕਿ ਇੰਨੀ ਛੇਤੀ ਆ ਜਾਊਗਾ। ਹੁਣ ਚੱਲੇ ਹੋ ਤੁਸੀਂ, ਕੀ ਅੱਗੇ ਕਾਰਵਾਈ ਸੋਚੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿਹਾ ਸੀ ਜੀ ਉਹ ਕਰਨ ਲੱਗੇ ਆ। ਸਾਡੇ ਜਥੇਦਾਰਾਂ ਨੇ ਕਿਹਾ ਸੀ, ਵੱਡੇ ਜਥੇਦਾਰ ਜੀ ਸਾਡੇ ਕੁਲਵਿੰਦਰ ਸਿੰਘ ਜੀ, ਇਹਨਾਂ ਨੇ ਕਿਹਾ ਸੀ ਵੀ ਜਾਣਾ ਤੇ ਜਾਵਾਂਗੇ ਤੇ ਹਿੱਕ ਤਾਣ ਕੇ ਜਿਹਦੇ ਨਾਲ ਖੜਾਂਗੇ, ਸੱਚ ਤੇ ਖੜਾਂਗੇ, ਤੇ ਜਿੱਥੇ ਬੇਅਦਬੀ ਹੁੰਦੀ ਆ ਜਾਂ ਕੋਈ ਧੀ ਭੈਣ ਨਾਲ ਧੱਕਾ ਹੁੰਦਾ, ਉੱਥੇ ਹੱਕ ਤੇ ਖੜਾਂਗੇ। ਜਿਹੜੀ ਜਿੱਥੇ ਵੀ ਜ਼ੁਲਮ ਹੋਊਗਾ ਧੀ ਭੈਣ ਤੇ, ਸਾਰਿਆਂ ਨਾਲ ਖੜਾਂਗੇ, ਹਿੱਕ ਤਾਣ ਕੇ ਖੜੇ ਹੈਗੇ ਆ। ਜੇ ਗੁਰੂ ਮਹਾਰਾਜ ਨੇ ਸਾਡੀ ਸੇਵਾ ਲਾਈ ਹੈ ਤੇ ਅਸੀਂ ਸੇਵਾ ਜ਼ਰੂਰ ਲੋੜਦੇ ਪਏ।
ਮੁਕਰਨ ਵਾਲੀਆਂ ਜਿਹੜੀਆਂ ਤੀਵੀਆਂ ਨੇ, ਉਹਨਾਂ ਲਈ ਕੋਈ ਕੁਝ ਕਹੋਗੇ?
ਦੇਖੋ, ਸਭ ਤੋਂ ਵੱਡੀ ਤੇ ਇਹ ਗੱਲ ਹੈ ਵੀ ਜਿਹੜੀ ਇਹ ਸਾਡੀਆਂ ਭੈਣਾਂ ਦੇ ਨਾਲ ਧੱਕੇ ਹੋਏ ਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜੇ ਤੁਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਸੱਦਿਆ ਹੈ ਤੇ ਤੁਹਾਨੂੰ ਨਾਲ ਖੜਨ ਦੀ ਲੋੜ ਹੈ, ਕਿਉਂਕਿ ਕੱਲ੍ਹ ਨੂੰ ਪੰਜਾਬ ਦੇ ਵਿੱਚ ਹੋਰ ਬੜੀਆਂ ਭੈਣਾਂ ਨਾਲ ਧੱਕੇ ਹੁੰਦੇ ਆ, ਬੜੀਆਂ ਭੈਣਾਂ ਨਾਲ ਛੇੜਛਾੜ ਹੁੰਦੇ ਆ। ਤੇ ਜੇ ਤੁਸੀਂ ਨਾਲ ਖੜਨ ਵਾਲੇ ਬੰਦੇ ਦਾ ਵਿਸ਼ਵਾਸ ਜਿੱਤੋਗੇ, ਉਹਦੇ ਨਾਲ ਖੜੋਗੇ, ਗਾਂਹ ਤੁਹਾਡੇ ਮਗਰ ਹੋਰ ਹਜ਼ਾਰਾਂ ਭਰਾ ਖੜਨਗੇ, ਹਜ਼ਾਰਾਂ ਸਿੰਘ ਖੜਨਗੇ। ਪਰ ਤੁਸੀਂ ਕਿਸੇ ਦਾ ਵਿਸ਼ਵਾਸ ਨਾ ਤੋੜੋ, ਗਾਂਹ ਧੀਆਂ ਭੈਣਾਂ ਨੂੰ ਵੀ ਚੰਗੇ ਭਰਾਵਾਂ ਦੀ ਲੋੜ ਹੈ।
ਇੰਜ ਨਹੀਂ ਲੱਗ ਰਿਹਾ ਕਿ ਇੱਕ ਕੁੜੀ ਜਾਂ ਦੋ ਕੁੜੀਆਂ ਦੇ ਮੁਕਰਨ ਨਾਲ ਨਿਹੰਗ ਸਿੰਘਾਂ ਦਾ ਹੋਰ ਕੁੜੀ ਕੋਈ ਜੇ ਆਊਗੀ ਵੀ ਜੈਨੂਅਨ ਹੋਊਗੀ, ਵਿਸ਼ਵਾਸ ਕਰ ਪਾਣਗੇ ਉਹ ਅੱਗੇ?
ਦੇਖੋ, ਵਿਸ਼ਵਾਸ ਤੇ ਕਰਨਾ ਪੈਂਦਾ ਹਨਾ, ਕਿਉਂਕਿ ਧੀਆਂ ਭੈਣਾਂ ਸਾਰਿਆਂ ਦੀ ਸਾਂਝੀ ਹੈ।
ਉਹ ਖਾਲਸਾ ਪੰਥ ਤੇ ਇੱਜ਼ਤ ਵਾਲੀ ਗਊ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ ਗਊ ਗਰੀਬ ਦੀ ਰੱਖਿਆ ਕਰਨੀ। ਧੀਆ ਭੈਣਾਂ ਗਊ ਗਰੀਬ ਆ, ਰੱਖਿਆ ਕਰਦੇ ਪੰਥ ਪਹਿਲੋਂ ਵੀ ਕਰਦਾ ਹੈ। ਗਜਨੀ ਤੋਂ ਬਾਜ਼ਾਰਾਂ 'ਚ ਕਿੰਨੀਆਂ ਕਿੰਨੀਆਂ ਧੀਆਂ ਭੈਣਾਂ ਛਡਾ ਕੇ ਲਿਆਉਂਦਾ। ਹੁਣ ਵੀ ਖਾਲਸਾ ਪੰਥ ਜਿਹੜੀ ਆਪਣੇ ਸਿਧਾਂਤ, ਆਪਣੀ ਮਰਯਾਦਾ ਦੇ ਨਾਲ ਧੀਆਂ ਭੈਣਾਂ ਨਾਲ ਖੜਦਾ ਰਹੇਗਾ। ਉਹ ਧੀਆਂ ਭੈਣਾਂ ਨੇ ਸੋਚਣਾ ਜੇ ਕੋਈ ਮਨ 'ਚ ਬੇਈਮਾਨੀ ਆ ਜੇ ਨਹੀਂ, ਪਰ ਖਾਲਸਾ ਪੰਥ ਖੜਾ ਡਟ ਕੇ ਨਾਲ ਉਹਨਾਂ ਦੇ।
ਐਟ the and ਜੇ ਆਪਾਂ ਗੱਲ ਕਰੀਏ, ਉੱਥੇ ਤੁਸੀਂ ਜਾਓਗੇ, ਦੇਖੋ ਗੱਲ ਸਾਰੀ ਤੁਹਾਨੂੰ ਵੀ ਪਤਾ, ਮੀਡੀਆ ਦੇ ਵਿੱਚ ਵੀ ਉਛਲ ਰਹੀ ਹੈ, ਸੋਸ਼ਲ ਮੀਡੀਆ ਤੇ ਭਰਿਆ ਪਿਆ ਇਹਨਾਂ ਗੱਲਾਂ ਤੋਂ ਹੁਣ, ਤੇ ਕਾਰਵਾਈ ਕੀ ਹੋਏਗੀ? ਕਿਉਂਕਿ ਨਾਲ ਖੜਨਾ ਤਾਂ ਇੱਕ ਚਲੋ ਠੀਕ ਹੈ, ਤੁਸੀਂ ਉਹਨਾਂ ਦੇ ਨਾਲ ਹੀ ਹੋ, ਅੱਗੇ ਵੀ ਖੜੋਗੇ, ਬਟ ਕਾਰਵਾਈ ਅੱਗੇ ਕੀ ਹੋ ਸਕਦੀ ਤੁਹਾਡੇ ਵੱਲੋਂ? ਕਿਉਂਕਿ ਪਰਚੇ ਪੁਰਚੇ ਦੀ ਜੋ ਗੱਲ ਕਰੀਏ ਜਾਂ ਤੁਸੀਂ ਕਹਿ ਰਹੇ ਹੋ ਸਰਕਾਰਾਂ ਫੇਲ ਨੇ, ਪ੍ਰਸ਼ਾਸਨ ਫੇਲ ਹੈ, ਤੇ ਤੁਹਾਡੀ ਕੀ ਕਾਰਵਾਈ ਹੋਊ?
ਦੇਖੋ, ਪ੍ਰਸ਼ਾਸਨ ਨੂੰ ਇਹੀ ਆ ਵੀ ਤੁਸੀਂ ਜਿਹੜਾ ਬੰਦਾ ਗਲਤ ਉਹ 'ਤੇ ਪਰਚੇ ਕਰੋ, ਨਾ ਕਿ ਜਿਹੜਾ ਬੰਦਾ ਕਿਸੇ ਚੰਗੇ ਕੰਮ ਕਰ ਰਿਹਾ ਹੈ, ਸਮਾਜ ਲਈ ਕੰਮ ਕਰ ਰਿਹਾ ਹੈ, ਜਾਂ ਧੀਆਂ ਭੈਣਾਂ ਦੇ ਨਾਲ ਖੜ ਕੇ ਜਿਹਨੇ ਵਧੀਆ ਉਹਨਾਂ ਦਾ ਵਿਸ਼ਵਾਸ ਜਿੱਤਣ ਦੀ ਕੋਸ਼ਿਸ਼ ਕੀਤੀ। ਚਲੋ ਧੀਆਂ ਭੈਣਾਂ ਇੱਕ ਦੀ ਮੁੱਕਰੀ, ਪਰ ਨਹੀਂ, ਪ੍ਰਸ਼ਾਸਨ ਨੂੰ ਇਨਸਾਫ ਦੇਣ ਦੀ ਲੋੜ ਹੈ ਉੱਥੇ। bhai amritpal singh ਦਾ ਸਾਥ ਦਿਓ, ਪੰਜਾਬ ਵਾਲੇ ਵੀ ਤੇ ਪ੍ਰਸ਼ਾਸਨ ਵਾਲੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।